ਸਾਰੇ ਬਾਜ਼ਾਰ ਦੇ ਵਿੱਚ ਗੇੜੇ ਦਿੰਦੇ ਹੋਏ ਆਪਾਂ ਪਹੁੰਚ ਗਏ ਮਾਨਸਾ ਝੀਲ ਦੇ ਵਿੱਚ। ਤੇ ਇਹ ਝੀਲ ਕਿੱਥੇ ਬਣੀ ਹੋਈ ਸੀ? ਇਹ ਮਾਨਸਾ ਬੱਸ ਅੱਡੇ ਤੇ ਬਣੀ ਹੋਈ ਸੀ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਮਾਨਸਾ ਦਾ ਬੱਸ ਸਟੈਂਡ ਵਾਲਾ ਮੇਨ ਚੌਂਕ ਹੈ ਤੇ ਇੱਥੇ ਝੀਲ ਬਣੀ ਹੋਈ ਸੀ। ਕਿਉਂ ਬਣੀ ਹੋਈ ਸੀ? ਕਿਉਂਕਿ ਇੱਥੇ ਅੱਜ ਮੀਂਹ ਪੈ ਗਿਆ। ਮੀਂਹ ਕਿੰਨਾ ਕੁ ਪੈ ਗਿਆ? ਡੇਢ ਕੁ ਘੰਟਾ ਮੀਂਹ ਪਿਆ ਤੇ ਇੱਥੇ ਝੀਲ ਬਣ ਗਈ। ਤੇ ਆਹ ਦੇਖ ਲਓ ਭਰਾਵੋ, ਕਿਸ਼ਤੀਆਂ ਲਈ ਫਿਰਦੇ ਨੇ ਲੋਕ। ਤੇ ਇਹ ਮਾਨਸਾ ਦਾ ਮੇਨ ਬੱਸ ਸਟੈਂਡ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਬਾਈ ਕਹਿੰਦਾ ਬਹੁਤ ਖੁਸ਼ ਹੋ ਰਿਹਾ ਸੀ, ਕਹਿੰਦਾ ਇੰਨਾ ਇੰਨਾ ਪਾਣੀ ਵੀ ਆ ਜਾਏ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਫਿਰ ਵੀ ਨਜ਼ਾਰੇ ਲਵਾਂਗੇ। ਮੈਂ ਕਿਹਾ ਕੋਈ ਚੱਕਰ ਨਹੀਂ। ਆਹ ਤੁਹਾਨੂੰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਮਾਨਸਾ ਦੀ ਦੂਜੀ ਝੀਲ। ਇਹ ਬਾਈ ਗੱਡੀ ਬੈਕ ਲਈ ਆਉਂਦਾ ਸੀ ਕਿਉਂਕਿ ਅੱਗੇ ਪਾਣੀ ਬਹੁਤ ਜ਼ਿਆਦਾ ਆ। ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਕਿਉਂਕਿ ਮਾਨਸਾ ਦੇ ਵਿੱਚ ਇਕੱਲੀ ਝੀਲ ਤੇ ਸਮੁੰਦਰ ਦੋਨੇ ਇਕੱਠੇ ਹੋ ਗਏ ਸੀ ਤੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਸੀ। ਤੇ ਆਹ ਤੁਹਾਨੂੰ ਮੈਂ ਦਿਖਾਉਣਾ ਅੱਗੇ ਜਾ ਕੇ। ਆ ਪੁਲਿਸ ਵਾਲਾ ਬਾਈ ਇੱਥੇ ਡਿਊਟੀ ਨਿਭਾ ਰਿਹਾ ਸੀ ਤੇ ਇੱਧਰ ਪੁਲਿਸ ਟ੍ਰੈਫਿਕ ਕੰਟਰੋਲ ਕਰ ਰਹੀ ਸੀ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਊਂਗਾ ਤੇ ਅੱਗੇ ਜਾ ਕੇ ਤੁਸੀਂ ਦੇਖੋਗੇ ਵੀ ਤੁਹਾਨੂੰ ਲੱਗੂਗਾ ਵੀ ਮਾਨਸਾ ਦੇ ਵਿੱਚ ਅੱਜ ਹੜ੍ਹ ਆ ਗਿਆ, ਪਰ ਹੜ੍ਹ ਨਹੀਂ ਆਇਆ। ਇਹ ਤੁਹਾਨੂੰ ਵੱਖਰੇ ਤਰੀਕੇ ਦੀਆਂ ਤਸਵੀਰਾਂ ਦਿਖਾਊਂਗਾ ਅੱਜ। ਮੋਟਰਸਾਈਕਲ ਵੀ ਇੱਥੇ ਬੰਦ ਹੋਣੇ ਨੇ, ਗੱਡੀਆਂ ਵੀ ਬੰਦ ਹੋਣੀਆਂ ਨੇ ਤੇ ਟਰੱਕ ਆ ਜਿਹੜੇ ਉਹ ਵੀ ਬੰਦ ਹੋ ਜਾਂਦੇ ਨੇ ਕਈ ਵਾਰੀ ਤਾਂ। ਤੇ ਗੱਡੀਆਂ ਤੁਹਾਨੂੰ ਪਾਣੀ ਦੇ ਵਿੱਚ ਤਰਦੀਆਂ ਦਿਖਾਊਂਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਮਾਨਸਾ ਦੀਆਂ ਮੇਨ ਤਸਵੀਰਾਂ ਨੇ ਜਿਹੜੀਆਂ ਮਾਨਸਾ ਦਾ ਮੇਨ ਇੱਕੋ ਇੱਕ ਪੁਲ ਹੈ ਜਿਹੜਾ ਬਾਲਮੀਕੀ ਚੌਂਕ ਦੇ ਕੋਲ ਦੀ ਲੰਘਦਾ। ਵੱਡਾ ਪੁਲ ਹੈ, ਇੱਕ ਪੁਲ ਹੈ ਮਾਨਸਾ ਸਰਸਾ ਰੋਡ। ਇੱਥੋਂ ਦੀ ਜੇ ਕਿਸੇ ਨੇ ਚੰਡੀਗੜ੍ਹ ਜਾਣਾ ਉਹ ਵੀ ਇੱਥੋਂ ਦੀ ਜਾਊਗਾ, ਜੇ ਕਿਸੇ ਨੇ ਸਰਸੇ ਨੂੰ ਜਾਣਾ ਉਹ ਵੀ ਇੱਥੋਂ ਦੀ ਜਾਊਗਾ ਤੇ ਜੇ ਕਿਸੇ ਨੇ ਸਰਦੂਲਗੜ੍ਹ ਨੂੰ ਜਾਣਾ ਉਹਨੂੰ ਤਾਂ ਇੱਥੋਂ ਦੀ ਲੰਘਣਾ ਹੀ ਪੈਣਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜੇ ਤੁਸੀਂ ਇੱਥੋਂ ਦੀ ਵੀਡੀਓ ਸ਼ੇਅਰ ਕਰਕੇ ਇੱਕ ਬੰਦਾ ਵੀ ਅੱਜ ਰੋਕ ਲਿਆ ਨਾ ਵੀ ਇੱਥੋਂ ਦੀ ਨਾ ਲੰਘੋ, ਤਾਂ ਉਹਦਾ ਪੰਜ ਹਜ਼ਾਰ ਰੁਪਏ ਦਾ ਬਚਾਅ ਹੋ ਜਾਣਾ। ਉਹ ਕਿਵੇਂ ਹੋ ਜਾਣਾ? ਕਿਉਂਕਿ ਆਹ ਦੇਖ ਲਓ, ਜਿਵੇਂ ਬਰੀਜਾ ਗੱਡੀ ਦੇ ਸਲੈਂਸਰ 'ਚ ਪਾਣੀ ਪੈਣ ਦੀ ਕੋਈ ਕਮੀ ਨਹੀਂ ਰਹੀ। ਅੱਗੇ ਜਾ ਕੇ ਤੁਹਾਨੂੰ ਮੈਂ ਪਾਣੀ ਦਿਖਾਊਂਗਾ, ਬਹੁਤ ਜ਼ਿਆਦਾ ਪਾਣੀ। ਇੱਥੇ ਮੋਟਰਸਾਈਕਲ ਗੱਡੀਆਂ ਬੰਦ ਹੋਣਾ ਇੱਕ ਆਮ ਛੋਟੀ ਜਿਹੀ ਗੱਲ ਆ, ਜਿਵੇਂ ਆਹ ਮੋਟਰਸਾਈਕਲ ਬੰਦ ਹੋਇਆ ਬਾਈ ਦਾ। ਆਹ ਦੇਖ ਲਓ ਭਰਾਵੋ, ਮੋਟਰਸਾਈਕਲ ਕਿੰਨੇ ਜ਼ਿਆਦਾ ਬੰਦ ਹੋ ਗਏ। ਆਹ ਦੇਖ ਲਓ, ਬਾਈ ਟਰੱਕ ਦੇ ਸਾਹਮਣੇ ਖੜ੍ਹਾ ਆਉਂਦਾ ਤੇ ਸਾਰੇ ਬੰਦੇ ਖੁਸ਼ੀ-ਖੁਸ਼ੀ ਆਉਂਦੇ ਨੇ, ਕਿਉਂਕਿ ਇਹਨਾਂ ਨੇ ਆਪਦੇ ਘਰੇ ਜਾਣਾ, ਡਿਊਟੀ ਤੋਂ ਆਏ ਨੇ, ਆਪਦੇ ਸਾਰੇ ਕੰਮਾਂ ਕਾਰਾਂ ਤੋਂ ਆਏ ਨੇ ਤੇ ਸਾਰਿਆਂ ਨੇ ਆਪਦੇ ਘਰੇ ਜਾਣਾ। ਪਰ ਇਹਨਾਂ ਨੂੰ ਕੀ ਪਤਾ ਸੀ ਵੀ ਸਾਨੂੰ ਅੱਜ ਮੋਟਰਸਾਈਕਲ ਰੋੜ ਕੇ ਲੈ ਕੇ ਜਾਣਾ ਪਊਗਾ। ਆਹ ਦੇਖ ਲਓ ਭਰਾਵੋ। ਕਿਉਂ ਬਾਈ?
ਗਾਇਸ, ਕੀ ਕਹਿਣਾ ਚਾਹੁੰਦੇ ਤੁਸੀਂ? ਬਹੁਤ ਬੁਰਾ ਹਾਲ ਆ ਬਈ।
ਬੁਰਾ ਹਾਲ ਹੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਆਹ ਇੱਕ ਬੈਟਰੀ ਵਾਲੀ ਸਕੂਟਰੀ ਹੈ ਜਿਹੜੀ ਆਪਣੇ ਕੋਲ ਦੀ ਲੰਘੀ ਆ। ਸਾਰੇ ਵੱਡੇ ਵੱਡੇ ਮੋਟਰਸਾਈਕਲ ਬੰਦ ਹੋ ਗਏ, ਪਰ ਆਹ ਬੈਟਰੀ ਵਾਲੀ ਸਕੂਟਰੀ ਨਹੀਂ ਬੰਦ ਹੋਈ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਬਾਕੀ ਵਾਲੀਆਂ ਗੱਲਾਂ ਵੱਲ ਆਪਾਂ ਧਿਆਨ ਨਾ ਦਿੰਦੇ ਹੋਏ ਆਪਾਂ ਚੱਲਦੇ ਹਾਂ ਸਿੱਧਾ ਪੁਲ ਤੇ। ਆਹ ਦੇਖ ਲਓ ਭਰਾਵੋ, ਤੁਹਾਨੂੰ ਮੈਂ ਪੁਲ ਤੇ ਲੈ ਕੇ ਚੱਲਿਆ, ਮੇਨ ਪੁਲ ਤੇ, ਜਿੱਥੋਂ ਮਾਨਸਾ ਦਾ ਪੁਲ ਉਤਰਦਾ। ਇੱਥੇ ਪਾਣੀ ਤੁਹਾਨੂੰ ਮੈਂ ਦਿਖਾਉਣਾ ਕਿੰਨਾ ਜ਼ਿਆਦਾ ਹੈ। ਗੱਡੀਆਂ ਡੁੱਬਦੀਆਂ ਵੀ ਦਿਖਾਊਂਗਾ ਤੇ ਗੱਡੀਆਂ ਤੁਹਾਨੂੰ ਪਾਣੀ ਦੇ ਵਿੱਚ ਤਰਦੀਆਂ ਵੀ ਦਿਖਾਊਂਗਾ। ਜਿਵੇਂ ਮੱਛੀ ਤੈਰਦੀ ਹੁੰਦੀ ਹੈ ਪਾਣੀ ਦੇ ਵਿੱਚ, ਬੱਤਖਾਂ ਤੈਰਦੀਆਂ, ਇਸ ਤਰੀਕੇ ਨਾਲ ਅੱਜ ਗੱਡੀਆਂ ਤੈਰ ਰਹੀਆਂ। ਉਹ ਦੇਖ ਲਓ, ਕਰੇਟਾ ਗੱਡੀ ਹੈ ਤੇ ਨੰਬਰ ਪਲੇਟਾਂ ਵੀ ਲੁਕ ਗਈਆਂ ਤੇ ਹੁੰਡਾਈ ਦੇ ਲੋਗੋ ਤੱਕ ਇੱਥੋਂ ਤੱਕ ਪਾਣੀ ਆ ਗਿਆ ਸੀ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਛੋਟੀਆਂ ਗੱਡੀਆਂ ਇੱਥੋਂ ਦੀ ਟਪਾਉਣੀਆਂ ਕਿੰਨੀਆਂ ਜ਼ਿਆਦਾ ਨੁਕਸਾਨਦਾਇਕ ਨੇ, ਕਿਉਂਕਿ ਗੱਡੀ ਦੇ ਵਿੱਚ ਪਾਣੀ ਵਗ ਜਾਂਦਾ। ਆਹ ਦੇਖ ਲਓ ਭਰਾਵੋ, ਬਾਪੂ ਹੋਰੀ ਪਜਾਮਾ ਟੰਗੀ ਜਾਂਦੇ ਨੇ ਤੇ ਮੋਟਰਸਾਈਕਲ ਦੇਖ ਲਓ, ਸਾਰੇ ਰੋੜ ਕੇ ਲਿਆਉਣੇ ਪੈਂਦੇ ਨੇ। ਕਿਉਂ ਰੋੜ ਕੇ ਲਿਆਉਣੇ ਪੈਂਦੇ ਨੇ? ਕਿਉਂਕਿ ਆਹ ਦੇਖ ਲਓ ਬੇਬੇ ਵਿਚਾਰੀ, ਤੇ ਪਾਣੀ ਬਹੁਤ ਜ਼ਿਆਦਾ ਆ, ਹੱਲ ਹੈ ਨਹੀਂ ਕੋਈ, ਕਿਤੋਂ ਦੀ ਆਉਣ ਜਾਣ ਦਾ ਰਸਤਾ ਨਹੀਂਗਾ ਕਿਸ, ਕਿਉਂਕਿ ਮਾਨਸਾ ਦੇ ਵਿੱਚ ਇਹੋ ਜਿਹਾ ਕੋਈ ਰਾਹ ਨਹੀਂ ਹੈਗਾ ਜਿਹੜਾ ਬਿਨਾਂ ਸੁੱਕੇ ਲੰਘ ਜੇ, ਕਿਉਂਕਿ ਹਰੇਕ ਗਲੀ ਦੇ ਵਿੱਚ ਪਾਣੀ ਖੜਾ।